ਅਮਰੂਦ ਔਰ ਇਹ ਅੰਜੀਰ ਲੱਗੀ ਆ, ਬਹੁਤ ਲੱਗਦੀਆਂ ਅੰਜੀਰਾਂ, ਬਹੁਤ ਲੱਗੀਆਂ, ਬਹੁਤ ਖਾਧੀਆਂ, ਸਾਡੀਆਂ ਸੁਕਾਉਣੀਆਂ ਵੀ ਰੱਖੀਆਂ ਹੋਈਆਂ। ਉਰੇ ਆ ਅਮਰੂਦ, ਇਹ ਬਾਰਾਂ ਮਾਸੀ ਆ, ਹੁਣ ਛੋਟਾ ਜਿਹਾ ਬੂਟਾ ਐਰਕੀ ਵੀ ਲਾਇਆ ਸੀ ਤੇ ਹੁਣ ਇਹਨੂੰ ਪੰਜ ਛੇ ਅਮਰੂਦ ਲੱਗੇ ਆ ਛੋਟੇ ਛੋਟੇ। ਆਹ ਨਾਲ ਆ ਗਿਆ ਸਿਉਆਂ ਦਾ ਬੂਟਾ, ਇਹਨੂੰ ਵੀ ਸਿਓ ਲੱਗੇ ਸੀ ਦਸ ਬਾਰਾਂ। ਤੇ ਆਹ ਆ ਗਿਆ ਮਸੰਮੀਆਂ ਦਾ ਬੂਟਾ, ਨਾਲ ਹੀ ਆਹ ਦੇ ਖੜਾ। ਮਸੰਮੀਆਂ ਬਹੁਤ ਲੱਗੀਆਂ ਇਹਨੂੰ ਪੂਰਾ। ਆਹ ਇਹ ਮਸੰਮੀਆਂ। ਆਹ ਮੰਜਾ ਪਿਆ ਕੰਧ ਦੇ ਨਾਲ, ਇਹਦੇ ਤੇ ਬਾਹਰ ਪੈ ਜਾਈਦਾ ਪੰਜ ਕੁ ਵਜੇ ਨੂੰ, ਸਾਢੇ ਕੁ ਚਾਰ ਵਜੇ ਨੂੰ ਬਾਹਰ ਵਧੀਆ ਹਵਾ ਲੱਗਦੀ ਹੈ ਠੰਡੀ ਆਹਦੇ ਮੰਜੇ ਤੇ। ਹੁਣ ਅੰਦਰ ਹਲੇ ਪੱਖੇ ਦੀਆਂ ਹਵਾ ਗਰਮ ਆ ਅੰਦਰ ਕਰਕੇ, ਬਾਹਰ ਮੰਜੇ ਤੇ ਬਹਿ ਜਾ ਤੇ ਸਗੋਂ ਠੰਡੀ ਹਵਾ ਲੱਗਦੀ ਆ। ਆਹ ਬੂਟਾ ਸਾਰਾ ਥੱਲਿਓਂ ਵੈਸੇ ਸੰਗ ਵਾਲਾ ਨੇ ਲੱਗੇ ਵੇ ਆ ਦੋ ਕਿੰਨੂ, ਨਹੀਂ ਤਾਂ ਆਪਣੇ ਮਸੰਮੀਆਂ, ਨਹੀਂ ਤਾਂ ਵੱਢ ਦਿੰਦੇ ਭਲਾ। ਅੱਜ ਸਪਰੇਅ ਕਰੀ ਆ, ਪੰਪ ਰੱਖਤਾ ਅੰਦਰ। ਜਮਾਂ ਨਿਖਰਿਆ ਦਿਨ ਪੂਰਾ ਵਧੀਆ। ਪਰੇ ਪਾਲਕ ਲੱਗੀ ਆ, ਪਾਲਕ ਤੋੜ ਲਈ, ਕੱਲ੍ਹ ਸਾਗ ਬਣਾਇਆ। ਮੇਥੇ ਲੱਗਿਆ, ਮੇਥਿਆਂ ਦੀਆਂ ਲਾਹੀਆਂ ਇੱਕ ਦਿਨ। ਆਹ ਥੱਲੇ ਧਨੀਆ ਲੱਗਿਆ, ਧਨੀਆ ਬਣ ਜਾਣਾ ਵਧੀਆ। ਇੰਨੇ 'ਚ ਹੀ ਥੋੜ੍ਹਾ ਥੋੜ੍ਹਾ ਹੋਈ ਜਾਣਾ। ਇਹ ਸਾਡੇ ਸਾਰੇ ਬੂਟੇ ਲੱਗੇ ਆ, ਬਹੁਤ ਵਧੀਆ, ਕਿਰਪਾ ਕਰੇ ਵਾਹਿਗੁਰੂ।